ਅੰਦਰ ਸਿੰਘ ਬੇਦੀ, ਮੈਂ ਡੇਰਾ ਬਾਬਾ ਨਾਨਕ ਦਾ ਰਹਿਣ ਵਾਲਾ। ਮੈਂ ਅਕਤੂਬਰ ਦੇ ਲਾਸਟ ਸੰਡੇ ਗੁਰਦੁਆਰਾ ਕਰਤਾਰਪੁਰ ਸਾਹਿਬ ਪਾਕਿਸਤਾਨ ਯਾਤਰਾ ਕਰਨ ਦਾ ਮੌਕਾ ਮਿਲਿਆ ਅਤੇ ਬੜੀ ਖੁਸ਼ੀ ਨਾਲ, ਚਾਵਾਂ ਨਾਲ ਅਸੀਂ ਪਰਿਵਾਰ ਸਮੇਤ ਆਪਣੇ ਗਏ। ਔਰ ਜਦੋਂ ਉੱਥੇ ਪਹੁੰਚੇ, ਗੁਰਦੁਆਰਾ ਸਾਹਿਬ ਦੇਖ ਕੇ ਬੜੀ ਖੁਸ਼ੀ ਹੋਈ, ਪ੍ਰਸੰਨਤਾ ਹੋਈ। ਅਤੇ ਜਦੋਂ ਉੱਥੇ ਗੁਰਦੁਆਰਾ ਸਾਹਿਬ 'ਚ ਮੱਥਾ ਟੇਕਣ ਲਈ ਗਏ, ਪਹਿਲੋਂ ਅਸੀਂ ਲੰਗਰ ਛਕਣ ਵਾਸਤੇ ਚਲੇ ਗਏ ਵੀ ਪਹਿਲੋਂ ਘਰੋਂ ਕੁਝ ਖਾ ਕੇ ਨਹੀਂ ਸੀ ਗਏ ਵੀ ਅਸੀਂ ਲੰਗਰ ਉੱਥੇ ਜਾ ਕੇ ਛਕਣਾ। ਜਦੋਂ ਅਸੀਂ ਲੰਗਰ ਛਕਣ ਲਈ ਗਏ ਤਾਂ ਉੱਥੇ ਠੰਡੀਆਂ ਪੂੜੀਆਂ ਪਈਆਂ ਹੋਈਆਂ ਸੀ ਔਰ ਠੰਡਾ ਹੀ ਸਾਰਾ ਸਮਾਨ ਵਰਤਾਇਆ ਗਿਆ, ਕੋਈ ਸਮਾਨ ਅੱਛਾ ਨਹੀਂ ਸੀ। ਔਰ ਸਬਜ਼ੀਆਂ ਵੀ ਉਹਨਾਂ ਕੋਲ ਇੱਕ ਹੀ ਸੀ ਸਬਜ਼ੀ, ਜਦ ਕਿ ਉਹਨਾਂ ਨੂੰ ਅਸੀਂ ਕਿਹਾ ਇਸ ਗੱਲ ਤੋਂ ਵੀ ਇਹ ਬੜੀ ਯਾਰ ਸਾਨੂੰ ਮਾੜੀ ਗੱਲ ਲੱਗੀ ਆ ਵੀ ਅਸੀਂ ਇੰਡੀਆ ਤੋਂ ਆਏ ਹਾਂ ਅਤੇ ਤੁਸੀਂ ਇੰਨਾ ਹੌਲਾ ਲੰਗਰ ਬਣਾਇਆ ਹੋਇਆ ਵੀ ਜਿਹੜੀਆਂ ਠੰਡੀਆਂ ਚੀਜ਼ਾਂ, ਔਰ ਇਹਦਾ ਮਤਲਬ ਉਹ ਇੰਝ ਲੱਗ ਰਿਹਾ ਸੀ ਜਿਸ ਤਰ੍ਹਾਂ ਕੋਈ ਸਵਖਤੇ ਦੀਆਂ ਚਾਰ ਵਜੇ ਦੀਆਂ ਬਣਾਈਆਂ ਹੋਈਆਂ। ਉਹ ਕਹਿਣ ਲੱਗੇ ਵੀ ਹਾਂਜੀ, ਸੰਗਤ ਸਵੇਰੇ ਆਈ ਸੀ, ਉਹਨਾਂ ਲਈ ਬਣਾਈਆਂ ਸੀ ਅਤੇ ਉਹ ਬਚੀਆਂ ਸੀ ਅਤੇ ਉਹ ਤੁਹਾਨੂੰ ਦੇ ਰਹੇ ਹਾਂ। ਅਤੇ ਸਾਨੂੰ ਇਹ ਬੜਾ ਹੀ ਅਜੀਬ ਲੱਗਾ। ਉਹ ਕਹਿੰਦੇ ਲੰਗਰ ਬਾਰਾਂ ਵਜੇ ਤੋਂ ਬਾਅਦ ਵਰਤਾਵਾਂਗੇ ਜੀ, ਤਾਜ਼ਾ ਬਣਾ ਕੇ। ਫਿਰ ਅਸੀਂ ਉਹ ਥੋੜ੍ਹਾ ਬਹੁਤਾ ਲਿਆ, ਫਿਰ ਅਸੀਂ ਚਲੇ ਗਏ। ਜਦੋਂ ਅਸੀਂ ਗੁਰਦੁਆਰਾ ਸਾਹਿਬ ਕਰਤਾਰਪੁਰ ਸਾਹਿਬ ਦੇ ਅੰਦਰ ਗਏ, ਅੰਦਰ ਉੱਪਰ ਚਲੇ ਗਏ ਮੱਥਾ ਟੇਕਣ ਵਾਸਤੇ, ਅਤੇ ਮੈਂ ਜਦੋਂ ਲਾਸਟ ਟਾਈਮ ਵੀ ਗਿਆ ਸੀ ਅੱਜ ਤੋਂ ਤਿੰਨ ਮਹੀਨੇ ਪਹਿਲਾਂ, ਅਤੇ ਮੈਂ ਉੱਥੇ ਨੋਟਿਸ ਕੀਤਾ ਸੀ ਵੀ ਮੈਂ ਮੈਂ ਖੁਦ ਗਿਆਰਾਂ ਹਜ਼ਾਰ ਰੁਪਈਆ ਚੜ੍ਹਾਉਣਾ ਸੀ ਵੀ ਕੋਈ ਸੁੱਖਣਾ ਸੁੱਖੀ ਸੀ, ਉਹ ਮੇਰੀ ਪੂਰੀ ਹੋਈ ਅਤੇ ਮੈਂ ਚੜ੍ਹਾਉਣਾ ਸੀ ਵੀ ਗੁਰਦੁਆਰੇ ਦੀ ਦੇ ਕੰਮ ਆ ਸਕਣ ਪੈਸੇ। ਜਦੋਂ ਮੈਂ ਪੈਸੇ ਚੜ੍ਹਾਉਣ ਲਈ ਮੈਂ ਉਹਨਾਂ ਨੂੰ ਕਿਹਾ ਵੀ ਮੈਨੂੰ ਕੋਈ ਸਲਿੱਪ ਕੱਟ ਕੇ ਦਿਓ, ਪੱਕੀ ਰਸੀਦ ਕੱਟ ਕੇ ਦਿਓ ਵੀ ਜਿਹੜੇ ਪੈਸੇ ਆ ਮੈਂ ਤੁਹਾਨੂੰ ਦਿੱਤੇ ਆ। ਉਹਨਾਂ ਨੇ ਇਸ ਗੱਲ ਤੋਂ ਕਹਿ ਦਿੱਤਾ ਵੀ ਪੱਕੀ ਰਸੀਦ ਅਸੀਂ ਬੰਦ ਕਰ ਚੁੱਕੇ ਹਾਂ, ਤੁਸੀਂ ਸਾਨੂੰ ਦਿਓ ਤੁਸੀਂ ਪੈਸੇ, ਅਸੀਂ ਤੁਹਾਡਾ ਕਰਦੇ ਹਾਂ, ਤੁਸੀਂ ਅਰਦਾਸ ਕਰਾ ਲਓ। ਉਹਨਾਂ ਨੇ ਮੇਰਾ ਨਾਮ ਲਿਖਿਆ ਅਤੇ ਅਨਾਊਂਸਮੈਂਟ ਕਰ ਦਿੱਤੀ ਵੀ ਜਿਹੜਾ ਜਿਹੜਾ ਆਦਮੀ ਅਰਦਾਸ ਕਰਾਉਣਾ ਚਾਹੁੰਦਾ ਉਹ ਗੁਰੂ ਗ੍ਰੰਥ ਸਾਹਿਬ ਤੋਂ ਪਿਛਲੇ ਕਮਰੇ 'ਚ ਆ ਜਾਏ। ਅਸੀਂ ਪਿਛਲੇ ਕਮਰੇ 'ਚ ਚਲੇ ਗਏ ਸਾਰੇ। ਕਿਸੇ ਨੇ ਪੰਜ ਹਜ਼ਾਰ ਦਿੱਤਾ, ਕਿਸੇ ਨੇ ਦੋ ਹਜ਼ਾਰ, ਕਿਸੇ ਨੇ ਦਸ ਹਜ਼ਾਰ, ਕਿਸੇ ਨੇ ਗਿਆਰਾਂ ਹਜ਼ਾਰ, ਕਿਸੇ ਨੇ ਪੰਜ ਹਜ਼ਾਰ, ਚਾਰ ਹਜ਼ਾਰ, ਜੋ ਸ਼ਰਧਾ ਦੇ ਮੁਤਾਬਕ ਦਿੰਦੇ ਗਏ। ਔਰ ਉਹਨਾਂ ਨੇ ਉਹ ਸਾਰੇ ਦੇ ਸਾਰੇ ਨਾਮ ਲਿਖ ਲਏ ਸਾਡੇ ਅਤੇ ਆਪਣੀ ਜੇਬ 'ਚ ਪਾ ਲਏ। ਅਸੀਂ ਸੋਚਿਆ ਵੀ ਸ਼ਾਇਦ ਰਸੀਦ ਮਿਲੇਗੀ ਇਹਦੀ, ਸਾਨੂੰ ਰਸੀਦ ਨਹੀਂ ਕੋਈ ਵੀ ਦਿੱਤੀ ਗਈ। ਉਹ ਜਦੋਂ ਜਪਜੀ ਸਾਹਿਬ ਦਾ ਪਾਠ ਖਤਮ ਹੋਇਆ ਅਤੇ ਉਸ ਤੋਂ ਬਾਅਦ ਅਰਦਾਸ ਹੋਈ ਅਤੇ ਅਰਦਾਸ ਦੇ ਵਿੱਚ ਇਹ ਕਹਿ ਦਿੱਤਾ ਗਿਆ ਵੀ ਇਹਨਾਂ ਸੇਵਕਾਂ ਨੇ ਸੇਵਾ ਕਰਾਈ, ਜਦ ਕਿ ਇਹਦੇ ਵਿੱਚ ਕੋਈ ਕਿਸੇ ਦਾ ਨਾਮ, ਮਤਲਬ ਕਿਸੇ ਦੇ ਪੈਸੇ ਬਾਰੇ ਕਿਹਾ ਹੀ ਨਹੀਂ ਗਿਆ ਵੀ ਕਿੰਨੇ ਸੇਵਾ ਕਰਾਈ। ਔਰ ਮੈਂ ਉਹਨਾਂ ਨੂੰ ਪੁੱਛਿਆ ਵੀ ਬਾਬਾ ਜੀ ਤੁਸੀਂ ਤੁਸੀਂ ਪੈਸੇ ਦਾ ਜ਼ਿਕਰ ਹੀ ਨਹੀਂ ਕੀਤਾ। ਜਿਹੜੇ ਮੁੱਖ ਸੇਵਾਦਾਰ ਹੈ ਨਾ, ਉਹ ਬਾਬਾ ਜੀ ਨੂੰ ਮੈਂ ਕਿਹਾ, ਮੈਂ ਕਿਹਾ ਬਾਬਾ ਜੀ ਤੁਸੀਂ ਕੋਈ ਜ਼ਿਕਰ ਹੀ ਨਹੀਂ ਕੀਤਾ, ਜਿਹੜੇ ਦੱਸਦੇ ਹੁੰਦੇ ਸੀ ਇਨਫੋਰਮੇਸ਼ਨ ਜਦੋਂ ਕਰਤਾਰਪੁਰ ਸਾਹਿਬ ਗੁਰਦੁਆਰਾ ਬਣ ਰਿਹਾ ਸੀ, ਜਿਨ੍ਹਾਂ ਦੀਆਂ ਲੱਤਾਂ ਖਰਾਬ ਆ, ਵੀ ਮਤਲਬ ਇਸ ਤਰ੍ਹਾਂ ਕਰਤਾਰਪੁਰ ਸਾਹਿਬ ਦੀ ਅੱਜ ਹੈ, ਅੱਜ ਇਸ ਤਰ੍ਹਾਂ ਕੰਪਲੀਟ ਹੋਇਆ ਹੈ। ਮੈਂ ਉਹਨਾਂ ਨੂੰ ਕਿਹਾ ਵੀ ਬਾਬਾ ਜੀ ਤੁਸੀਂ ਬਿਲਕੁਲ, ਕਹਿੰਦੇ ਨਹੀਂ ਕੋਈ ਗੱਲ ਨਹੀਂ ਜੀ, ਇਹ ਅਸੀਂ ਆਪੇ ਪਹੁੰਚਾ ਦਿਆਂਗੇ। ਮੈਨੂੰ ਇਹ ਗੱਲ ਬੜੀ ਅਜੀਬ ਲੱਗੀ। ਦੂਸਰੀ ਗੱਲ ਮੈਨੂੰ ਅਜੀਬ ਇਹ ਲੱਗੀ ਵੀ ਜਿਹੜੇ ਗੋਲਕਾਂ 'ਚ ਅਸੀਂ ਪੈਸੇ ਪਾ ਰਹੇ ਸੀ ਸੰਗਤ, ਉਹ ਗੋਲਕਾਂ 'ਤੇ ਜੰਦਰਾ ਨਹੀਂ ਸੀ ਕੋਈ ਵੱਜਾ ਹੋਇਆ, ਨਾ ਉਹਨੂੰ ਕੋਈ ਸੀਲ ਕੀਤਾ ਗਿਆ ਸੀ। ਵੀ ਇਸ ਤੋਂ ਇਹ ਸਾਬਤ ਹੋ ਰਿਹਾ ਸੀ ਵੀ ਇਹ ਸਾਰੀ ਸਾਡੇ ਪੈਸੇ ਦੀ ਦੁਰਵਰਤੋਂ ਹੋ ਰਹੀ ਆ, ਕੋਈ ਘਪਲੇਬਾਜ਼ੀ ਲੱਗ ਰਹੀ ਆ, ਵੀ ਘਪਲੇਬਾਜ਼ੀ ਹੋ ਰਹੀ ਆ। ਮੈਂ ਇਹ ਚੀਜ਼ ਨੂੰ ਨੋਟਿਸ ਕੀਤਾ, ਮੈਂ ਉੱਥੇ ਜਿੱਦ ਕੀਤੀ ਵੀ ਮੈਨੂੰ ਤੁਸੀਂ ਟਰੈਵਲ ਬੁੱਕ ਦਿਓ, ਜਿਹੜੀ ਤੁਹਾਡੀ ਇੱਥੇ ਬੁੱਕ ਤੁਸੀਂ ਲਾਈ ਹੋਈ ਹੈ ਕੰਪਲੇਂਟ ਬੁੱਕ, ਮੈਂ ਉਹਦੇ 'ਚ ਲਿਖਣਾ। ਪਹਿਲਾਂ ਤਾਂ ਉਹਨਾਂ ਨੇ ਮੈਨੂੰ ਨਾਮ ਨਾ ਕੀਤੀ ਵੀ ਨਹੀਂ ਅਸੀਂ ਕੋਈ ਗੱਲ ਨਹੀਂ ਠੀਕ ਕਰ ਦਾਂਗੇ, ਪਰ ਫਿਰ ਉਹਨਾਂ ਨੇ ਮੈਨੂੰ ਜ਼ਿਆਦਾ ਜ਼ੋਰ ਪਾਉਣ 'ਤੇ ਫਿਰ ਮੈਨੂੰ ਉਹ ਬੁੱਕ ਦਿੱਤੀ ਗਈ। ਮੈਂ ਇੰਗਲਿਸ਼ 'ਚ ਫਿਰ ਪੂਰੀ ਵੇਰਵਾ ਸਾਰਾ ਵਿਸਤਾਰ ਸਹਿਤ ਲਿਖਿਆ ਵੀ ਇਸ ਤਰ੍ਹਾਂ ਇਹ ਘਪਲੇਬਾਜ਼ੀ ਹੋ ਰਹੀ ਹੈ, ਸਾਡੀ ਸੰਗਤ ਨੂੰ ਇਹ ਗਲਤ ਗਾਈਡੈਂਸ ਹੋ ਰਿਹਾ, ਵੀ ਇਹ ਪੈਸਾ ਸਿੱਧਾ ਜੇਬਾਂ 'ਚ ਪਾਇਆ ਜਾ ਰਿਹਾ, ਇਹਦਾ ਪਤਾ ਨਹੀਂ ਹੁਣ ਇਹ ਕਿਹਦੇ ਕੋਲ ਪੈਸੇ ਜਾ ਰਹੇ ਆ ਅਤੇ ਇਹ ਦੁਰਵਰਤੋਂ ਹੋ ਰਹੀ ਆ। ਕੀ ਪਤਾ ਹੁਣ ਇਹ ਸਰਕਾਰ ਕਰ ਰਹੀ ਦੁਰਵਰਤੋਂ ਉਹਨਾਂ ਦੀ ਜਾਂ ਉਹਨਾਂ ਦੇ ਲੋਕੀ ਰਲੇ ਹੋਏ ਆ ਜਾਂ ਕੀ ਆ। ਅਤੇ ਇਹ ਮੈਂ ਪਿਛਲੇ ਵਾਰੀ ਵੀ ਲਿਖ ਕੇ ਆਇਆ। ਫਿਰ ਉਸ ਤੋਂ ਬਾਅਦ ਇਮੀਗ੍ਰੇਸ਼ਨ ਵਾਲਿਆਂ ਕੋਲ ਮੈਂ ਗਿਆ, ਫਿਰ ਮੈਂ ਇਮੀਗ੍ਰੇਸ਼ਨ ਵਾਲਿਆਂ ਕੋਲ ਵੀ ਇਹ ਕੰਪਲੇਂਟ ਕੀਤੀ, ਉਹਨਾਂ ਨੇ ਵੀ ਮੈਨੂੰ ਬੁੱਕ ਦਿੱਤੀ, ਮੈਂ ਉਹਦੇ 'ਚ ਵੀ ਪੂਰੇ ਦਾ ਪੂਰਾ ਵੇਰਵਾ ਸਹਿਤ ਸਾਰਾ ਨੋਟ ਕੀਤਾ ਗਿਆ ਅਤੇ ਮੈਨੂੰ ਬੜੀ ਅਜੀਬ ਲੱਗੀ। ਹੁਣ ਮੈਂ ਜਦੋਂ ਇਸ ਵਾਰੀ ਗਿਆ, ਉੱਥੇ ਲਗਾ ਦਿੱਤੀ ਗਈ ਸੀ, ਉਹਨਾਂ ਨੇ ਕਿਹਾ ਕਿਸੇ ਨੇ ਕੰਪਲੇਂਟ ਕੀਤੀ ਸੀ ਵੀ ਇਹ ਰਸੀਦ ਨਹੀਂ ਕੱਟਦੇ। ਅਸੀਂ ਰਸੀਦ ਕੱਟਣ ਲਈ ਨਾ ਬੰਦਾ ਬਿਠਾ ਦਿੱਤਾ, ਉਹ ਬੰਦਾ ਤਾਂ ਬਿਠਾ ਦਿੱਤਾ, ਪਰ ਉੱਤੇ ਫੇਰ ਉਹੀ ਕੰਮ ਚੱਲ ਰਿਹਾ ਸੀ। ਉੱਤੇ ਉਹਨਾਂ ਨੇ ਫੇਰ ਅਨਾਉਂਸਮੈਂਟ ਕੀਤੀ, ਜਿਨ੍ਹਾਂ ਨੇ ਆਪਣਾ ਨਾਮ ਅਨਾਉਂਸ ਕਰਾਉਣਾ, ਅਰਦਾਸ ਕਰਾਉਣੀ ਹੈ, ਉਹ ਸਾਨੂੰ ਪੈਸੇ ਦੇ ਦਿਓ। ਉਹ ਫੇਰ ਪੰਜ ਪੰਜ ਹਜ਼ਾਰ, ਦਸ ਦਸ ਹਜ਼ਾਰ ਲੋਕੀ ਦੇਈ ਗਏ, ਉਹ ਲੱਖ ਦੋ ਲੱਖ ਰੁਪਈਆ ਮੌਕੇ 'ਤੇ ਇਕੱਠਾ ਹੋ ਗਿਆ, ਉਹਨੇ ਜੇਬ 'ਚ ਪਾ ਲਿਆ ਅਤੇ ਲੋਕਾਂ ਦੇ ਨਾਮ ਲਿਆ ਅਤੇ ਅਰਦਾਸ 'ਚ ਮੈਂ ਜੀ ਸ਼ਾਮਲ ਹੋਏ ਜੀ। ਮੈਨੂੰ ਬੜੀ ਫੇਰ ਅਜੀਬ ਲੱਗੀ। ਮੈਂ ਕਿਹਾ ਰਸੀਦ ਤੁਸੀਂ ਕੱਟੀ ਨਹੀਂ ਕਿਸੇ ਦੀ, ਨਾ ਤੁਸੀਂ ਗੋਲਕਾਂ ਨੂੰ ਪੈਸੇ ਲਾਏ, ਕੋਈ ਜੰਦਰੇ ਲਾਏ ਹੋਏ ਆ। ਮੈਂ ਇਹ ਵੀ ਕਹਿਣਾ ਚਾਹੁੰਦਾ ਵੀ ਇਹ ਸ਼੍ਰੋਮਣੀ ਕਮੇਟੀ ਦਾ ਵੀ ਸੈਂਕੜੇ ਲੋਕੀ ਜਾਂਦੇ ਆ, ਸ਼੍ਰੋਮਣੀ ਕਮੇਟੀ ਕਿਉਂ ਨਹੀਂ ਇਸ ਚੀਜ਼ 'ਤੇ ਐਕਸ਼ਨ ਲੈ ਰਹੀ? ਕਿਉਂਕਿ ਇਹ ਤਾਂ ਸ਼ਰੇਆਮ ਘਪਲੇਬਾਜ਼ੀ ਹੋ ਰਹੀ ਆ, ਸਿੱਖ ਜਿਹੜੀ ਇੰਡੀਆ ਦੀ ਸੰਗਤ ਆ ਉਹਦਾ ਪੈਸਾ ਲੁੱਟਿਆ ਜਾ ਰਿਹਾ। ਫਿਰ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਵੀ ਮੈਨੂੰ ਬੁੱਕ ਦਿਓ, ਮੈਂ ਉਹਦੇ 'ਚ ਨੋਟ ਕਰਨਾ ਚਾਹੁੰਦਾ ਵੀ ਇਹ ਗਲਤ ਹੋ ਰਿਹਾ ਕੰਮ। ਉੱਥੇ ਫਿਰ ਸ਼੍ਰੋਮਣੀ ਕਮੇਟੀ ਦਾ ਪਾਕਿਸਤਾਨ ਦਾ ਕੋਈ ਮੈਂਬਰ ਸੀ, ਉਹ ਉੱਥੇ ਬੈਠਾ ਹੋਇਆ ਸੀ ਅਤੇ ਮੈਨੂੰ ਉਹਨੇ ਆਵਾਜ਼ ਮਾਰ ਲਈ ਅਤੇ ਮੈਨੂੰ ਕਹਿੰਦਾ ਸਰਦਾਰ ਜੀ ਕੀ ਤੁਹਾਨੂੰ? ਮੈਂ ਕਿਹਾ ਮੈਨੂੰ ਗੁੱਸਾ ਬੜਾ ਵੀ ਤੁਸੀਂ ਲੋਕ ਲੁੱਟ ਰਹੇ ਹੋ। ਉਹਨੇ ਇਸ ਚੀਜ਼ ਨੂੰ ਜਸਟੀਫਾਈ ਕਰਤਾ, ਨਹੀਂ ਸਰਦਾਰ ਜੀ ਇੱਥੇ ਕੋਈ ਲੁੱਟ ਨਹੀਂ ਹੁੰਦੀ। ਮੈਂ ਕਿਹਾ ਉਹ ਜਿਹੜੇ ਪੈਸੇ ਆ ਜੇਬ 'ਚ ਪਾ ਰਹੇ ਹੋ ਲੱਖਾਂ ਰੁਪਈਏ ਤੁਸੀਂ। ਕਹਿੰਦੇ ਨਹੀਂ ਉਹ ਸਾਡਾ ਆਪਸ 'ਚ ਹੀ ਆ ਗੱਲ, ਕੋਈ ਗੱਲ ਨਹੀਂ, ਉਹ ਜੋ ਹੋ ਰਿਹਾ ਸਭ ਠੀਕ ਹੀ ਹੋ ਰਿਹਾ, ਤੁਹਾਡੇ ਪੈਸੇ ਸਹੀ ਜਗ੍ਹਾ ਹੀ ਜਾ ਰਹੇ ਆ। ਸਾਨੂੰ ਮੈਨੂੰ ਫਿਰ ਨਹੀਂ ਸਮਝ ਆਈ। ਮੈਂ ਕਿਹਾ ਸਰਦਾਰ ਜੀ ਇਹ ਗਲਤ ਹੋ ਰਿਹਾ, ਤੁਸੀਂ ਮੈਂਬਰ ਹੋ ਸ਼੍ਰੋਮਣੀ ਕਮੇਟੀ ਦੇ, ਪਰ ਇਹ ਮੈਂ ਤੁਹਾਨੂੰ ਹੁਣ ਵੀ ਇਹ ਕਹਾਂਗਾ ਵੀ ਇਹ ਤੁਸੀਂ ਗਲਤ ਕਰ ਰਹੇ ਹੋ।
ਅਤੇ ਮੈਨੂੰ ਉਹ ਇੱਕੋ ਹੀ ਗੱਲ ਕਹਿੰਦਾ ਰਿਹਾ ਵੀ ਨਹੀਂ, ਇਹ ਬਿਲਕੁਲ ਅਸੀਂ ਸਹੀ ਕਰ ਰਹੇ ਹਾਂ, ਬਿਲਕੁਲ ਠੀਕ ਹੈ, ਤੁਹਾਡਾ ਪੈਸਾ ਗਲਤ ਦੁਰਵਰਤੋਂ ਨਹੀਂ ਹੋਏਗੀ। ਪਰ ਮੈਨੂੰ ਇਹ ਉਮੀਦ ਹੈ ਵੀ ਇਹ ਇਹ ਗਲਤ ਹੋ ਰਿਹਾ। ਮੈਂ ਉੱਥੇ ਪੂਰਾ ਫੇਰ ਇੱਕ ਪੂਰੇ ਦਾ ਪੂਰਾ ਪੇਜ ਮੈਂ ਰਿਟਨ 'ਚ ਲਿਖ ਕੇ ਆਇਆ ਵੀ ਉਨ ਆਪਣੇ ਵੱਡੇ ਆਫਿਸਰ ਨੂੰ ਦੱਸਿਆ ਜਾਏ। ਉਹਨਾਂ ਨੇ ਫਿਰ ਮੇਰੀ ਇੱਕ ਬਾਈਟ ਵੀ ਲਈ ਫੋਨ 'ਤੇ ਵੀ ਤੁਸੀਂ ਜੋ ਆਪਣੀ ਕੰਪਲੇਂਟ ਆ ਉਹ ਦਰਜ ਕਰਾਓ। ਮੈਂ ਉਹਦੇ 'ਚ ਕੰਪਲੇਂਟ ਦਰਜ ਕਰਾਈ, ਉਹਨਾਂ ਨੇ ਮੇਰੀ ਵੀਡੀਓ ਰਿਕਾਰਡਿੰਗ ਵੀ ਬਣਾਈ ਅਤੇ ਆਪਣੇ ਅਫਸਰਾਂ ਨੂੰ ਅੱਗੇ ਫੋਰਵਰਡ ਕੀਤੀ। ਪਰ ਹੁਣ ਮੈਂ ਦੇਖਣਾ ਚਾਹੁੰਦਾ ਵੀ ਜੇ ਇਸ ਵਾਰੀ ਜਾਈਏ ਤਾਂ ਫਿਰ ਉਹੀ ਨਾ ਹੁੰਦਾ ਹੋਵੇ ਵੀ ਪ੍ਰਚਾਰ ਜਿਹੜਾ ਇਹਦੇ ਨਾਲ ਗਲਤ ਹੋ ਰਿਹਾ, ਔਰ ਉਹ ਕੁਝ ਲੋਕ ਉੱਥੇ ਫਾਲਤੂ ਗੱਲਾਂ ਵੀ ਬਹੁਤ ਕਰਦੇ ਆ। ਕੋਈ ਗੱਲਾਂ ਕਸ਼ਮੀਰ ਬਾਰੇ ਕਰਦਾ, ਕੋਈ ਕਿਸੇ ਬਾਰੇ ਕਰਦਾ। ਮੇਰੇ ਨਾਲ ਵੀ ਕੀਤੀਆਂ ਗਈਆਂ ਵੀ ਕਸ਼ਮੀਰ ਬਾਰੇ ਤੁਸੀਂ ਕੀ ਹਾਲਾਤ ਆ।